ਜਦੋਂ ਦਸਵੇਂ ਪਾਤਸ਼ਾਹ ਜੀ ਸਾਬੋ ਕੀ ਤਲਵੰਡੀ ਤੋਂ ਚੱਲ ਕੇ ਨਾ ਤੇ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ ਤੋਂ ਚੱਲ ਕੇ ਤੇ ਹਜ਼ੂਰ ਸਾਹਿਬ, ਜਿਹਨੂੰ ਅੱਜ ਕੱਲ੍ਹ ਆਪਾਂ ਕਹਿੰਦੇ, ਉਹਦਾ ਪਹਿਲਾ ਨਾਂ ਨੰਦੇੜ ਸ਼ਹਿਰ ਵਾ। ਉੱਥੇ ਜਦੋਂ ਜਾਂਦੇ ਨੇ ਤੇ ਉੱਥੋਂ ਪਤਾ ਲੱਗਦਾ ਵੀ ਇੱਥੇ ਗੋਦਾਵਰੀ ਦੇ ਕੰਢੇ 'ਤੇ ਕੋਈ ਬੈਰਾਗੀ ਸਾਧੂ ਮਹਾਤਮਾ ਤਪੱਸਿਆ ਕਰਨ ਡਏ ਨੇ। ਉੱਥੇ ਹੀ ਗੋਦਾਵਰੀ ਦੇ ਕੰਢੇ 'ਤੇ ਗੌਤਮ ਰਿਖੀ ਦੀ ਵੀ ਗੁਫਾ ਹੈਗੀ ਆ। ਉਸ ਗੁਫਾ ਤੋਂ ਥੋੜ੍ਹਾ ਜਿਹਾ ਕਿਸੇ ਨੇ ਦੂਰ ਦੱਸਿਆ ਵੀ ਥੋੜ੍ਹਾ ਜਿਹਾ ਹਟਵਾਂ ਕੋਈ ਬੈਰਾਗੀ ਆ, ਸਾਧੂ ਮਹਾਤਮਾ ਤੇ ਤਪੱਸਿਆ ਕਰਨ ਡਏ ਨੇ। ਤੇ ਦਸਵੇਂ ਪਾਤਸ਼ਾਹ ਉਹਦੇ ਅਸਥਾਨ 'ਤੇ ਜਾਂਦੇ ਨੇ ਤੇ ਉਹਦੇ ਅਸਥਾਨ ਦੇ ਬਾਹਰ ਉਹਨੇ ਇੱਕ ਵਾੜਾ ਜਿਹਾ ਕੀਤਾ ਹੁੰਦਾ ਸੀ, ਮੋਹੜੀਆਂ ਮਾੜੀਆਂ ਕਿੱਕਰ ਦੀਆਂ ਟਹਿਣੀਆਂ ਟੂਹਣੀਆਂ ਵੱਢ ਕੇ ਇੱਕ ਵਾੜਾ ਬਣਾ ਲਿਆ ਜਾਂਦਾ ਸੀ, ਕੋਈ ਕੁੱਤੀ ਬਿੱਲਾ ਕੋਈ ਅੰਦਰ ਨਾ ਆਵੇ। ਉਸ ਵਾੜੇ ਦੀ ਇੱਕ ਨੁੱਕਰ 'ਤੇ ਉਹਦੀ ਕੁਟੀਆ ਸੀ, ਜਿੱਥੇ ਬੈਠ ਕੇ ਬਿਲਕੁਲ ਗੋਦਾਵਰੀ ਦੇ ਕੰਢੇ 'ਤੇ ਕੋਈ ਬੰਦਾ ਨਹੀਂ, ਕੋਈ ਸ਼ਹਿਰ ਨਹੀਂ, ਹੁਣ ਤੇ ਉੱਥੇ ਬਹੁਤ ਵੱਡੀਆਂ ਰੌਣਕਾਂ। ਤੇ ਉੱਥੇ ਜਦੋਂ ਗੌਤਮ ਰਿਖੀ ਨੇ ਤਪ ਕੀਤਾ ਸੀ, ਉਦੋਂ ਵੀ ਕੋਈ ਬੰਦਾ ਪਰਿੰਦਾ ਨਹੀਂ ਸੀ ਹੈਗਾ। ਇਹ ਫਿਰ ਜਦੋਂ ਦਸਵੇਂ ਪਾਤਸ਼ਾਹ ਉਹਦੇ ਵਾੜੇ ਦੇ ਅੰਦਰ ਜਾਂਦੇ ਨੇ ਤੇ ਇੱਕ ਪਾਸੇ ਤੇ ਲੱਕੜ ਦਾ ਕੋਈ ਪਲੰਘਾ ਪਿਆ। ਉਹ ਦਸਵੇਂ ਪਾਤਸ਼ਾਹ ਪਲੰਘੇ ਤੇ ਬਹਿ ਜਾਂਦੇ ਆ ਤੇ ਉਹਨੇ ਆਪਣੀ ਕੁਟੀਆ 'ਚੋਂ ਵੇਖ ਲਿਆ ਵੀ ਕੋਈ ਮਹਾਤਮਾ ਲੋਕ ਕੋਈ ਆਏ ਜਾਪਦੇ ਮੇਰੇ ਬਾਹਰ-ਬਾਹਰ। ਉਹਨੇ ਉੱਥੋਂ ਕੋਈ ਮੰਤਰ ਪੜ੍ਹਿਆ ਕਿ ਇਹਨੂੰ ਪਤਾ ਲੱਗ ਜੇ ਵੀ ਜਿਹੜਾ ਇੱਥੇ ਤਪੀਸ਼ਰ ਰਹਿ ਰਿਹਾ, ਉਹਦੇ ਕੋਲ ਸ਼ਕਤੀਆਂ ਹੈਗੀਆਂ। ਕਿਉਂਕਿ ਬੰਦੇ ਕੋਲ ਜਿਹੜੀ ਚੀਜ਼ ਹੁੰਦੀ ਆ ਨਾ, ਉਹਦਾ ਹੰਕਾਰ ਹੁੰਦਾ ਵਾ। ਜਿਹੜੀ ਬੰਦੇ ਕੋਲ ਹੋਵੇ, ਰੂਪ ਹੋਵੇ, ਜੋਬਨ ਹੋਵੇ, ਧਨ ਹੋਵੇ, ਦੌਲਤ ਹੋਵੇ, ਪਦਵੀ ਹੋਵੇ, ਕੁਝ ਵੀ ਹੋਵੇ, ਉਹਦਾ ਬੰਦੇ ਨੂੰ ਹੰਕਾਰ ਹੁੰਦਾ ਹੈ। ਇਹਨੇ ਆਪਣੀਆਂ ਸ਼ਕਤੀਆਂ ਨੂੰ ਜਨਾਉਣ ਵਾਸਤੇ ਕੋਈ ਮੰਤਰ ਪੜ੍ਹਿਆ ਕਿ ਮੰਜਾ ਹਿੱਲ ਜਾਵੇ, ਮੰਜਾ ਪੁੱਠਾ ਪੈ ਜਾਵੇ, ਤਾਂ ਕਿ ਪਤਾ ਲੱਗੇ ਵੀ ਜਿਹੜਾ ਇੱਥੇ ਤਪੀਸਰ ਰਹਿ ਰਿਹਾ ਹੈ, ਇਹ ਕੋਈ ਆਮ ਬੰਦਾ ਨਹੀਂ ਹੈ।
ਕਹਿੰਦੇ, "ਤੂੰ ਮੈਨੂੰ ਜਾਣਦਾ ਨਹੀਂ ਓਏ, ਮੈਂ ਕੌਣ ਵਾਂ ਓਏ?" ਆਪਾਂ ਵੀ ਕਹਿ ਦਿੰਦੇ ਦੁਨੀਆਂਦਾਰ ਵੀ। ਤੇ ਉਹਨੇ ਵੀ ਸੋਚਿਆ ਵੀ ਇਹਨੂੰ ਪਤਾ ਲੱਗ ਜੇ ਕਿ ਇੱਥੇ ਮੈਂ ਕੌਣ ਰਹਿੰਦਾ। ਉਹਨੇ ਜਦੋਂ ਮੰਤਰ ਪੜ੍ਹਿਆ ਤੇ ਮੰਜਾ ਹਿੱਲਿਆ ਹੀ ਨਹੀਂ। ਉਹਨੇ ਆਖਿਆ ਵੀ ਮੇਰੀ ਸ਼ਕਤੀ ਨੇ ਕੰਮ ਕਿਉਂ ਨਹੀਂ ਕੀਤਾ? ਤੇ ਉਹਨੂੰ ਮਹਿਸੂਸ ਹੋ ਗਿਆ ਵੀ ਇਹ ਕੋਈ ਕਰਾਮਾਤੀ ਹੈ। ਇਹ ਜਿਹੜਾ ਕਹਿੰਦੇ ਆ ਨਾ ਵੀ ਦਸਵੇਂ ਪਾਤਸ਼ਾਹ ਗਏ, ਪਹਿਲੋਂ ਜਾ ਕੇ ਬੱਕਰੇ ਵੱਢ ਦਿੱਤੇ ਉਹਦੇ। ਇਹ ਲੈ ਦੱਸ, ਉਹ ਜਿਹੜਾ ਘਰ ਬਾਰ ਛੱਡ ਗਿਆ, ਆਪਣਾ ਇਲਾਕਾ ਛੱਡ ਗਿਆ ਵਾ, ਤੇ ਉਹ ਹੁਣ ਬੱਕਰੀਆਂ ਬੱਕਰੇ ਰੱਖ ਕੇ ਬਹਿ ਗਿਆ, ਜਿੱਦਾਂ ਉਹ ਬਾਬਾ ਚਿੜੀਆਂ ਰੱਖ ਕੇ ਬਹਿ ਗਿਆ, ਕਾਂ ਰੱਖ ਕੇ ਬਹਿ ਗਿਆ ਉਹ ਲੁਧਿਆਣੇ ਲਾਗੇ। ਸਾਧੂ ਇਹ ਕੰਮ ਥੋੜ੍ਹਾ ਕਰਦੇ ਹੁੰਦੇ ਸੀ। ਜਿਹੜੇ ਤਪੱਸਿਆ ਕਰਦੇ ਹੁੰਦੇ ਸੀ, ਇਕੱਲੇ ਰਹਿੰਦੇ ਹੁੰਦੇ ਸੀ। ਇੱਕ ਬੈਰਾਗੀ ਸਾਧੂ ਨੂੰ ਵੀ ਗੁਰੂ ਨਾਨਕ ਸਾਹਿਬ ਨੇ ਆਖਿਆ, ਜੇ ਤੂੰ ਬੈਰਾਗੀ ਆ ਤੇ ਫਿਰ ਚੇਲੇ ਨਾ ਬਣਾਈਂ, ਇਕੱਲਾ ਹੀ ਰਹੀਂ ਜ਼ਿੰਦਗੀ 'ਚ। ਹੁਣ ਬਾਹਰੋਂ ਲੋਕਾਂ ਨੂੰ ਕਹਿੰਦੇ ਅਸੀਂ ਤਿਆਗੀ ਹਾਂ ਤੇ ਬੜਾ ਕੁਝ ਇਹਨਾਂ ਨੇ ਸਾਜੋ ਸਮਾਨ ਇਕੱਠਾ ਕੀਤਾ, ਇਹ ਕਲਯੁੱਗ ਦੀ ਨਿਸ਼ਾਨੀ ਇੱਕ ਵਾ। ਉਹ ਜੀ ਆਹ ਡੇਰੇ ਗਏ ਤੇ ਬੱਕਰੇ ਵੱਢ ਦਿੱਤੇ ਜੀ। ਹਾਂ, ਤੇ ਉਹਦੇ ਚੇਲੇ ਭੱਜ ਕੇ ਗਏ, ਉਹ ਹੈ ਗੋਦਾਵਰੀ 'ਚ ਤਪੱਸਿਆ ਕਰਨ ਡਿਆ ਸੀ। ਤੇ ਗੋਦਾਵਰੀ 'ਚ ਤੇ ਉਹਦਾ ਘਰ ਹੀ ਗੋਦਾਵਰੀ 'ਚ ਸੀ। ਤਾਂ ਜਿਹੜੇ ਤਪੱਸਿਆ ਕਰਦੇ ਹੁੰਦੇ, ਉਹ ਚੇਲੇ ਨਹੀਂ ਬਣਾਉਂਦੇ ਹੁੰਦੇ। ਇਹ ਕੋਲੋਂ ਹੀ ਗੱਲਾਂ ਬੱਕਰਿਆਂ ਖਾਣ ਵਾਲਿਆਂ ਨੇ ਬਣਾ ਲਈਆਂ ਜੀ। ਉਹਦੇ ਜਾ ਕੇ ਬੱਕਰੇ ਵੱਢ ਦਿੱਤੇ ਤੇ ਰਿੰਨ੍ਹਣੇ ਸ਼ੁਰੂ ਕਰ ਦਿੱਤੇ। ਤੇ ਜਦੋਂ ਉਹਨੂੰ ਜਾ ਕੇ ਦੱਸਿਆ ਤੇ ਉਹ ਆਇਆ ਤੇ ਉਹਨੇ ਕਿਹਾ ਵੀ ਮੇਰਾ ਆਸ਼ਰਮ ਭ੍ਰਸ਼ਟ ਹੋ ਗਿਆ। ਉਹਨੇ ਆਖਿਆ, ਜੇ ਬੱਕਰੇ ਵੱਢਣ ਨਾਲ ਆਸ਼ਰਮ ਭ੍ਰਸ਼ਟ ਹੁੰਦਾ ਤੇ ਇੱਥੇ ਤੇ ਰਾਜੇ ਬੰਦੇ ਵੱਢਣ ਡਏ ਆ। ਤੇ ਉਹ ਨਹੀਂ ਤੈਨੂੰ ਪਤਾ ਜੋ ਇਹਨਾਂ ਨੇ ਕਹਾਣੀ ਬਣਾਈ ਹੈ। ਇੱਦਾਂ ਕੁਛ ਨਹੀਂ ਹੋਇਆ। ਉਹ ਬੈਰਾਗੀ ਸਾਧੂ ਸੀ, ਇਕੱਲਾ ਹੀ ਰਹਿੰਦਾ ਸੀ, ਆਪਣੀਆਂ ਕੁਟੀਆ ਅੰਦਰ ਬੈਠਾ ਸੀ। ਜੇ ਉਹਦੇ ਚੇਲੇ ਹੁੰਦੇ, ਜਿੱਦਾਂ ਜਦੋਂ ਉਹਨੇ ਅੰਮ੍ਰਿਤ ਛਕਿਆ, ਫਿਰ ਚੇਲੇ ਕਿਉਂ ਨਾ ਕਿਸੇ ਨੇ ਅੰਮ੍ਰਿਤ ਛਕਿਆ? ਜੇ ਗੁਰੂ ਉਹਨਾਂ ਦਾ ਅੰਮ੍ਰਿਤ ਛਕ ਗਿਆ, ਫਿਰ ਚੇਲੇ ਕਿਉਂ ਨਹੀਂ ਕਿਸੇ ਨੇ ਅੰਮ੍ਰਿਤ ਛਕਿਆ? ਇਹਦਾ ਮਤਲਬ ਕੋਈ ਨਹੀਂ ਸੀ ਉਹਦੇ ਕੋਲ। ਇਹਨਾਂ ਨੇ ਕੋਲੋਂ ਗੱਲਾਂ ਬਣਾਈਆਂ ਗਈਆਂ। ਇਹ ਫਿਰ ਜਦੋਂ ਇਹਨੂੰ ਪਤਾ ਲੱਗਾ ਵੀ ਜਾਪਦਾ ਕੋਈ ਕਰਾਮਾਤੀ ਆ, ਇਹ ਆਪਣੀ ਕੁਟੀਆ ਚੋਂ ਬੜੇ ਅਦਬ ਸਤਿਕਾਰ ਦੇ ਨਾਲ ਬਾਹਰ ਨਿਕਲ ਕੇ ਆਇਆ, ਕਿਉਂਕਿ ਇਹਨੂੰ ਪਤਾ ਲੱਗ ਗਿਆ ਸੀ ਵੀ ਇਹ ਵੀ ਕੋਈ ਕਰਾਮਾਤੀ ਆ। ਜਦੋਂ ਬਿਲਕੁਲ ਨੇੜੇ ਆਇਆ ਤੇ ਇਹਨੂੰ ਕੋਈ ਸ਼ੱਕ ਪੈ ਗਿਆ, ਕਿਉਂਕਿ ਦਸਵੇਂ ਪਾਤਸ਼ਾਹ ਨੂੰ ਪਾਉਂਟਾ ਸਾਹਿਬ ਪਹਿਲੋਂ ਮਿਲ ਚੁੱਕਾ ਹੈ। ਉਦੋਂ ਦਸਵੇਂ ਪਾਤਸ਼ਾਹ ਦੀ ਉਮਰ ਕੋਈ 18-20 ਸਾਲ ਸੀ ਤੇ ਉਦੋਂ ਵੀ ਇਹ ਓਨੇ ਕੁ ਸਾਲ ਦਾ ਸੀ। ਇਹਦੀ ਬਹੁਤ ਹੀ ਥੋੜ੍ਹਾ ਹੀ ਫਰਕ ਵਾ ਇਹਨਾਂ ਦੀ ਉਮਰ ਦਾ। ਸਾਲ ਕੀ, ਦਸਵੇਂ ਪਾਤਸ਼ਾਹ ਸਾਲ 2 ਸਾਲ ਛੋਟਾ ਵਾ ਸ਼ਾਇਦ। ਇਹ ਪਾਉਂਟਾ ਸਾਹਿਬ ਕਦੇ ਦਸਵੇਂ ਪਾਤਸ਼ਾਹ ਨੂੰ ਜਵਾਨੀ 'ਚ ਇਹਨੇ ਵੇਖਿਆ ਸੀ।
ਤੇ ਇਹਨੂੰ ਸ਼ੱਕ ਪੈ ਗਿਆ ਬਹਿੰਦਿਆਂ ਬਹਿੰਦਿਆਂ ਵੀ ਇਹ ਤੇ ਕੋਈ ਬੰਦਾ ਮੈਂ ਕਿਤੇ ਵੇਖਿਆ ਵਾ। ਹਾਲਾਂਕਿ 20 ਸਾਲ ਦਾ ਤੇ 40 ਸਾਲ 'ਚ ਜਾਂਦਿਆਂ ਬੰਦਿਆਂ ਦਾ ਬੜਾ ਫਰਕ ਪੈ ਜਾਂਦਾ, ਪਛਾਣਨਾ ਮੁਸ਼ਕਲ ਹੋ ਜਾਂਦਾ। 20 ਸਾਲ ਬੰਦੇ ਨੂੰ ਬਾਅਦਾਂ ਮਿਲੋਗੇ, ਪਹਿਚਾਣ ਭੁੱਲ ਜਾਏਗੀ। ਇਹ ਕਹਿਣ ਲੱਗਾ, ਮਹਾਰਾਜ ਤੁਸੀਂ ਕੌਣ ਜੇ? ਬੰਦਾ ਸਿੰਘ ਕਹਿੰਦਾ, ਬੈਰਾਗੀ, ਉਹ ਬੈਰਾਗੀ ਸਾਧੂ ਮਹਾਤਮਾ ਮਾਧੋ ਦਾਸ। ਇਹ ਨਾਂ ਕਿਉਂ ਬਦਲੇ ਜਾਂਦੇ, ਅਗਲੀ ਵਿਚਾਰ 'ਚ ਆਪਾਂ ਇਹਦਾ ਜ਼ਿਕਰ ਕਰਾਂਗੇ। ਕਹਿਣ ਲੱਗਾ, ਮਹਾਰਾਜ ਤੁਸੀਂ ਕੌਣ ਜੇ? ਮਹਾਰਾਜ ਕਹਿੰਦੇ, ਪਹਿਲਾਂ ਦੱਸ ਤੂੰ ਕੌਣ ਵਾ? ਕਹਿਣ ਲੱਗਾ, ਮਹਾਰਾਜ ਮੈਂ ਤੁਹਾਡਾ ਬੰਦਾ ਵਾਂ। ਕਹਿਣ ਲੱਗੇ, ਜੇ ਤੂੰ ਬੰਦਾ ਸੀ ਸਾਡਾ ਤੇ ਕਰਾਮਾਤਾਂ ਦਿਖਾਉਣ ਦੀ ਕੀ ਤੈਨੂੰ ਲੋੜ ਪੈ ਗਈ ਸੀ? ਕਹਿਣ ਲੱਗਾ, ਮਹਾਰਾਜ ਮੈਂ ਤੁਹਾਨੂੰ ਪਛਾਣਿਆ ਨਹੀਂ ਹੈ। ਜੇ ਮੈਨੂੰ ਪਹਿਲੋਂ ਪਤਾ ਹੁੰਦਾ, ਮੈਂ ਜੇ ਤੁਹਾਨੂੰ ਪਹਿਲੋਂ ਪਛਾਣ ਜਾਂਦਾ ਤੇ ਸ਼ਾਇਦ ਮੈਂ ਇਹ ਕਰਾਮਾਤ ਨਾ ਦਿਖਾਉਂਦਾ। ਕਿਉਂਕਿ ਉਹਨੇ ਕਰਾਮਾਤ ਦਿਖਾਈ ਸੀ ਤੇ ਦਸਵੇਂ ਪਾਤਸ਼ਾਹ ਨੇ ਤੀਰ ਖੜ੍ਹਾ ਕਰ ਦਿੱਤਾ ਸੀ ਆਪਣੇ ਪਾਵੇ ਦੇ ਨਾਲ। ਸਿੰਘ ਕਹਿਣ ਲੱਗੇ, ਮਹਾਰਾਜ ਮੰਜਾ ਹਿੱਲਦਾ। ਦਸਵੇਂ ਪਾਤਸ਼ਾਹ ਕਹਿੰਦੇ, ਕੋਈ ਗੱਲ ਨਹੀਂ, ਰੋਕ ਦਿੰਦੇ ਇਹਨੂੰ। ਦਸਵੇਂ ਪਾਤਸ਼ਾਹ ਨੇ ਤੀਰ ਖੜ੍ਹਾ ਕਰ ਦਿੱਤਾ ਪਾਵੇ ਦੇ ਨਾਲ, ਮੰਜਾ ਹਿੱਲਣੋਂ ਹਟ ਗਿਆ। ਇਸ ਤਰ੍ਹਾਂ ਇਹ ਗੁਰੂ ਦੀ ਚਰਨੀ ਲੱਗਾ। ਇੱਕ ਬਾਣੀ ਦਾ ਵਾਕ ਆਉਂਦਾ ਹੈ, ਸਾਧ ਮਿਲੇ ਪੂਰਨ ਸੰਜੋਗ। ਤੁਹਾਡੀ ਕੋਈ ਬਹੁਤੀ ਤਪੱਸਿਆ ਹੋਵੇ, ਤੁਹਾਡੇ ਜ਼ਿੰਦਗੀ ਦੇ ਬਹੁਤੇ ਚੰਗੇ ਕੰਮ ਹੋਣ, ਤੁਹਾਡੇ ਪੱਲੇ ਕੋਈ ਗੁਣਾਂ ਦਾ ਕੋਈ ਖਜ਼ਾਨਾ ਹੋਵੇ, ਜਿਨ ਕੇ ਪੋਤੇ ਪੁੰਨ, ਪੋਤੇ ਕਹਿੰਦੇ ਨੇ ਖਜ਼ਾਨੇ ਨੂੰ, ਜਿਨ ਕੇ ਪੋਤੇ ਪੰਨ ਤਿਨ ਗੁਰੂ ਮਿਲਾਏ। ਬਹੁਤ ਵੱਡੇ ਪੁੰਨ ਕੀਤੇ ਹੋਣ ਕਿਸੇ ਬੰਦੇ ਨੇ ਤੇ ਫਿਰ ਸਾਧੂ ਮਿਲਦਾ ਹੈ, ਫਿਰ ਗੁਰੂ ਮਿਲਦਾ ਹੈ, ਤੇ ਫਿਰ ਉਸ ਵਿਅਕਤੀ ਨੂੰ ਗੁਰੂ ਘਰ ਜਾ ਕੇ ਮਿਲਦਾ ਹੈ। ਹਾਂ, ਭਾਈ ਲਾਲੋ ਨੂੰ ਘਰ ਜਾ ਕੇ ਮਿਲੇ ਸੀ, ਬੈਰਾਗੀ ਮਾਧੋ ਦਾਸ ਨੂੰ ਉਹਦੇ ਡੇਰੇ ਜਾ ਕੇ ਮਿਲੇ। ਕਿਉਂ ਮਿਲੇ? ਮਹਾਰਾਜ ਕਹਿੰਦੇ, ਇਹ ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਪਾਪੀ ਨੂੰ ਮਿਲਿਆ ਅੰਦਰੋਂ ਪਾਪ ਜਾਗ ਪੈਂਦਾ ਹੈ। ਜਦੋਂ ਲੋਭੀ ਧਨ ਵੇਂਹਦਾ ਤੇ ਉਹਦੇ ਅੰਦਰ ਲੋਭ ਜਾਗ ਪੈਂਦਾ ਹੈ। ਜਦੋਂ ਕਿਸੇ ਦੇ ਕੋਈ ਰੂਪ ਜਾਂ ਰੰਗ ਨੂੰ ਵੇਖਦਾ ਤੇ ਕਾਮ ਜਾਗਦਾ ਹੈ। ਜਦੋਂ ਕਿਸੇ ਵੈਰੀ ਨੂੰ ਦੇਖਦਾ ਤੇ ਉਹਦੇ ਅੰਦਰ ਵੈਰ ਜਾਗਦਾ ਹੈ। ਤੇ ਜਦੋਂ ਕਿਸੇ ਪੂਰਨ ਮਹਾਂਪੁਰਖ ਗੁਰੂ ਪੀਰ ਦਾ ਦਰਸ਼ਨ ਕਰਦਾ ਤੇ ਉਹਦੇ ਅੰਦਰ ਫਿਰ ਪਰਮਾਤਮਾ ਜਾਗ ਪੈਂਦਾ ਹੈ।
ਅੰਦਰ ਟਿਕ ਜਾਂਦਾ, ਅੰਦਰ ਸ਼ਾਂਤ ਹੋ ਜਾਂਦਾ ਹੈ। ਜੇ ਬਾਹਰੀ ਮਿਲਣ ਦੇ ਨਾਲ ਕੁਛ ਹੁੰਦਾ ਹੈ ਤੇ ਇਸ ਤਰ੍ਹਾਂ ਗੁਰੂ ਮਿਲਣ ਦੇ, ਜਿੱਦਾਂ ਰੁੱਤ ਆਉਂਦੀ ਹੈ ਨਾ, ਤੇ ਧਰਤੀ ਵਿੱਚ ਜੋ ਕੁਛ ਪਿਆ ਹੁੰਦਾ ਸਭ ਕੁਛ ਉੱਗ ਆਉਂਦਾ ਹੈ, ਰੁੱਤ ਉਗਾ ਦਿੰਦੀ ਹੈ। ਇਸੇ ਤਰ੍ਹਾਂ ਗੁਰੂ ਪੀਰ ਜਦੋਂ ਮਿਲਦਾ ਹੈ, ਜਿਹੜਾ ਅੰਤਰ ਗਿਆਨ ਹੈ ਨਾ, ਅੰਦਰਲਾ ਧਿਆਨ ਵਾ, ਗੁਰ ਬਿਨ ਗਿਆਨ ਧਰਮ ਬਿਨ ਧਿਆਨ ਸੱਚ ਬਿਨ ਸਾਖੀ, ਫਿਰ ਅੰਦਰਲਾ ਗਿਆਨ ਤੇ ਧਿਆਨ ਇਹ ਦੋਵੇਂ ਜਾਗ ਪੈਂਦੇ ਨੇ ਗੁਰੂ ਦੇ ਮਿਲਣ ਦੇ ਨਾਲ। ਇਹਨੂੰ ਕਿ ਜਾਗ ਲੱਗ ਜਾਂਦੀ ਹੈ।
ਹਰ ਹਰ ਗੁਣ ਗਾਮ। ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ।